ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਲੋਪੋ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਤੇ ਗੁਰੂਰਸਾ ਏਰੀਆ ਜੀ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ, ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਟੌਪ HF ਵੈੜ ਵਿਕਾਊ ਆ, ਜਿਹੜੀ ਕਿ ਗੱਬਣ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਬਾਈ ਜੀ।
ਨਾਂ ਕੁਲਜੀਤ ਸਿੰਘ ਜੀ।
ਠੀਕ ਹੈ ਜੀ।
ਪਿੰਡ ਲੈਪੋ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਆਪਣ ਗੁਰੂ ਸਾਹਿਬ ਪੈ ਜਾਂਦਾ ਜੀ।
ਠੀਕ ਹੈ ਜੀ। ਤੇ ਨੇੜੇ ਪਿੰਡ ਆਪਣੇ ਕੋਈ ਹੋਰ ਨੇੜੇ ਤੇੜੇ ਇੱਕ ਦੋ ਪਿੰਡ?
ਗਹਿਰੀ, ਕੁੱਕਰੀਆਂ, ਕਿਰਪਾਲ ਕੀ, ਅਜੀਤਗੜ੍ਹ, ਚੰਡੂ ਵਾਲਾ।
ਠੀਕ ਹੈ ਜੀ। ਵਾਹ ਜੀ ਵਾਹ। ਤੇ ਆਪਣਾ ਬਾਈ ਜੀ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਜੀ 95921 34119 ਜੀ।
95921 34119।
ਹਾਂਜੀ।
ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ ਬਾਈ ਜੀ, ਘਰ ਦੀ।
ਠੀਕ ਹੈ। ਤੇ ਪਹਿਲਾ ਸੂਆ ਸੂੰਦੀ ਹੈ?
ਪਹਿਲਾ ਸੂਆ ਜੀ, ਮੂੰਹ ਦੋ ਦੰਦ ਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ 10 ਦਿਨ ਲੈ ਜਾਏਗੀ ਜੀ।
10 ਦਿਨ।
ਹਾਂਜੀ।
ਤੇ ਇਹਦੇ ਸੀਮਨ ਬਾਈ ਕਿਹੜਾ ਲੱਗਿਆ ਹੋਇਆ?
ਸੀਮਨ ਦੇ ABS ਕਾਸਾ ਨੋਵਾ ਦਾ ਜੀ।
ਕਾਸਾ ਨੋਵਾ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਵੈੜ ਬਹੁਤ ਚੰਗੀ ਆ, ਰੰਗਬਾਜ਼ ਵੈੜ ਆ, ਦੇਖ ਸਕਦੇ ਹੋ ਮਾਰਕਿੰਗ ਮੂੰਹ ਦੀ ਵੀ ਚੰਗੀ ਆ ਤੇ ਹਰ ਪੱਖ ਤੋਂ ਤੁਹਾਨੂੰ ਵੈੜ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ। ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ ਸੋਹਣਾ, ਵਿਰਲ ਵੀ ਚੰਗੀ ਆ, ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕਰਨਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ ਤੇ ਸੀਲ ਸਲਾਗਾ ਜੀ। ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਦੋਸਤੋ। ਬਾਕੀ ਤੁਹਾਨੂੰ ਤੁਰਦੀ ਤੋਂ ਹਵਾਨੇ ਦੀ ਸਾਰੀ ਜੱਜਮੈਂਟ ਆ ਜਾਣੀ। ਲਓ ਵੀ ਸੱਜਣੋ, ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਬਾਹਰ ਕੱਢ ਕੇ, ਖੁੱਲੇ ਥਾਂ ਕੱਢ ਲਓ ਬਈ। ਕੱਦ ਕਾਠ ਚੰਗਾ ਹੈ, ਰਾਜੀ ਪਲੀ ਵੀ ਚੰਗੀ ਆ। ਬਾਕੀ 8-10 ਦਿਨ ਹਜੇ ਵੈੜ ਲੈਂਦੀ ਆ। ਚਲੋ ਤੋਰੋ, ਮੋੜ ਲਿਓ ਜੀ। ਆ ਕੇ ਦੇਖੋਗੇ ਵੈੜ ਤੁਹਾਡੇ ਪਸੰਦ ਆਊਗੀ। ਬਚ ਕੇ ਬਚ ਕੇ ਬਚ ਕੇ।
ਬੰਦ ਦਿਓ ਜੀ। ਇਹਦਾ ਮੁੱਲ ਕੀ ਰੱਖਿਆ ਬਾਈ ਜੀ?
ਮੁੱਲ ਬਾਈ 80,000 ਰੁਪਇਆ ਡਿਮਾਂਡ ਹੈ ਜੀ।
ਤੇ ਮਾਨਤਾਨ ਹੋ ਜੂਗਾ ਜੀ?
ਬਾਕੀ ਮੌਕੇ ਤੇ ਮਾਨਤਾਨ ਫੁੱਲ ਹੋ ਜਾਏਗਾ ਜੀ।
ਲਓ ਵੀ ਸੱਜਣੋ, 80,000 ਮੁੱਲ ਆ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਆ ਤਾਂ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।